ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗਿਆ ਬਾਬਾ ਜੀ। ਪਹਿਲਾਂ ਤਾਂ ਪਿੰਡ ਦਾ ਧੰਨਵਾਦ ਕਰਨਾ ਚਾਹੁੰਦੇ ਆ, ਤੁਸੀਂ ਸਾਨੂੰ ਮਾਣ ਸਨਮਾਨ ਬਖਸ਼ਿਆ, ਅਸੀਂ ਇੱਥੇ ਆਏ ਆ। ਤੇ ਨਾਲੇ ਵਧੀਆ ਲੱਗਿਆ ਬਾਬਾ ਜੀ, ਮੁੰਡੇ ਖੇਡਦੇ ਨੇ, ਕਿਉਂਕਿ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਜਦੋਂ ਸਾਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ, ਭਗਤੀ ਤੇ ਸ਼ਕਤੀ ਦਿੱਤੀ, ਉਦੋਂ ਸਾਡੇ ਨੌਜਵਾਨਾਂ ਨੂੰ ਇਹ ਵੀ ਕਿਹਾ ਵੀ ਖੇਲੋ, ਘੁਲੋ, ਤਕੜੇ ਹੋਵੋ, ਖੁਰਾਕ ਖਾਇਆ ਕਰੋ, ਘੋੜੇ ਰੱਖੋ, ਨੇਜੇ ਰੱਖੋ, ਤਲਵਾਰਾਂ ਰੱਖੋ। ਸਾਨੂੰ ਸ਼ਕਤੀ ਦੇ ਨਾਲ ਭਗਤੀ ਦਿੱਤੀ ਤੇ ਨਾਲੇ ਸਾਨੂੰ ਘੁਲਣ ਨੂੰ ਕਿਹਾ, ਖੇਲਣ ਨੂੰ ਕਿਹਾ, ਕਿਉਂਕਿ ਜਦੋਂ ਅਸੀਂ ਤਕੜੇ ਹੋਵਾਂਗੇ ਨਾ ਬਾਬਾ ਜੀ, ਫੇਰ ਅਸੀਂ ਕਿਸੇ ਦੀ ਸੇਵਾ ਕਰ ਸਕਦੇ ਆ। ਜਦੋਂ ਅਸੀਂ ਖੇਡਾਂਗੇ, ਫੇਰ ਅਸੀਂ ਨਸ਼ਿਆਂ ਤੋਂ ਦੂਰ ਰਹਿ ਸਕਦੇ ਆ। ਅੱਜ ਸਾਨੂੰ ਆਪਣੇ ਹੱਕਾਂ ਪਿੱਛੇ ਸੁਚੇਤ ਹੋਣ ਦੀ ਲੋੜ ਆ। ਅੱਜ ਪੰਜਾਬ ਦੇ ਅੰਦਰ ਸਭ ਤੋਂ ਤਿੰਨ ਜਿਹੜੇ ਮੁੱਦੇ ਨੇ ਜਿਨ੍ਹਾਂ ਤੇ ਸਾਨੂੰ ਗੌਰ ਕਰਨ ਦੀ ਬਹੁਤ ਲੋੜ ਆ, ਇੱਕ ਨਸ਼ੇ ਦਾ ਮੁੱਦਾ ਆ ਬਾਬਾ ਜੀ, ਦੂਜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਜਾਂਦੀ ਆ, ਇਹਦੇ ਪਿੱਛੇ ਸਾਨੂੰ ਸੁਚੇਤ ਹੋਣਾ ਪੈਣਾ ਆ। ਇੱਕ ਪ੍ਰਵਾਸ ਦਾ ਮੁੱਦਾ ਚੱਲਦਾ ਆ, ਜਿਹੜਾ ਭਰਾ ਨਸ਼ਾ ਕਰਦਾ ਤੁਹਾਡੇ ਪਿੰਡ ਦੇ ਅੰਦਰ, ਉਹਦੇ ਪਿੱਛੇ ਵੀ ਤੁਹਾਡੀ ਨੌਜਵਾਨਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਆ। ਉਹਨੂੰ ਨੇੜੇ ਲਾ ਕੇ ਰੱਖਣਾ, ਉਹਨੂੰ ਬਾਣੀ ਦੇ ਨੇੜੇ ਲਾਣਾ, ਉਹਨੂੰ ਦਰਬਾਰ ਸਾਹਿਬ ਦਰਸ਼ਨ ਕਰਾਓ, ਕਿਉਂਕਿ ਤੁਹਾਡੇ ਤਨ ਦੇ ਰੋਗ ਨੇ ਜਿਹੜੇ, ਜਿਹੜੇ ਤੁਹਾਡੇ ਮਨ ਦੇ ਰੋਗ ਨੇ, ਉਹ ਦਰਬਾਰ ਸਾਹਿਬ ਜਾ ਕੇ ਦੂਰ ਹੋਣੇ ਆ। ਤੇ ਤੁਹਾਨੂੰ ਜਦੋਂ ਰਾਜ ਬਖਸ਼ਣਾ ਆ ਨਾ, ਤਾਂ ਉਸ ਅਕਾਲ ਤਖਤ ਸਾਹਿਬ ਨੇ ਬਖਸ਼ਣਾ ਆ। ਤੇ ਉੱਥੇ ਹੀ ਜਾਣਾ ਜ਼ਰੂਰ ਸਟਾਰਟ ਕਰੋ, ਚਾਹੇ ਮਹੀਨੇ 'ਚ ਬਾਬਾ ਜੀ ਇੱਕ ਵਾਰ ਜਾਇਆ ਕਰੋ। ਜਿਹੜੇ ਮੁੰਡੇ ਅੱਜ ਬਾਹਰ ਜਾਂਦੇ ਨੇ, ਉਹਨਾਂ ਲਈ ਵੀ ਕਹਿਣਾ ਚਾਹੁੰਦੇ ਆ ਬਾਬਾ ਜੀ, ਅੱਜ ਬਾਹਰ ਵੀ ਧੱਕੇ ਹੀ ਨੇ, ਚਾਹੇ ਤੁਸੀਂ ਕੈਨੇਡਾ ਚਲੇ ਜਾਓ, ਚਾਹੇ ਅਮਰੀਕਾ, ਤੇ ਜਿਹੜੇ ਪਹਿਲਾਂ ਵੱਸਦੇ ਸੀ ਨਾ, ਉਹਨਾਂ ਵਾਸਤੇ ਜ਼ਰੂਰ ਉਹ ਕੁਝ ਬਣਾ ਕੇ। ਪਰ ਅੱਜ ਅਸੀਂ ਦੇਖਦੇ ਹਾਂ ਸਾਡੇ ਮੁੰਡੇ ਤੇ ਕੁੜੀਆਂ ਬਾਹਰ ਧੱਕੇ ਹੀ ਖਾ ਰਹੇ ਨੇ। ਉਹਨਾਂ ਨੂੰ ਵੀ ਸਮਝਾਓ ਵੀ ਬਾਬਾ ਜੀ, ਆਪਣਾ ਪੰਜਾਬ ਬਚਾਈਏ, ਆਪਣੀ ਜ਼ਮੀਨਾਂ ਬਚਾਈਏ, ਆਪਣੀ ਖੇਤੀ ਬਚਾਈਏ, ਆਪਣੇ ਪੰਥ ਨੂੰ ਬਚਾਈਏ ਤੇ ਆਪਣੇ ਗ੍ਰੰਥ ਨੂੰ ਬਚਾਈਏ। ਤੇ ਇੱਕ ਮੁੱਦਾ ਜਿਹੜਾ ਆਪਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਵਾਲਾ, ਜਿਹੜਾ ਅਸੀਂ ਤੀਜੇ ਦਿਨ ਦੇਖਦੇ ਹਾਂ ਵੀ ਹਾਂ, ਅੱਜ ਫਲਾਣੀ ਜਗ੍ਹਾ ਬੇਅਦਬੀ ਹੋ ਗਈ, ਅੱਜ ਫਲਾਣੀ ਜਗ੍ਹਾ ਬੇਅਦਬੀ ਹੋ ਗਈ। ਸਾਨੂੰ ਆਪਣੇ ਗੁਰਦੁਆਰਿਆਂ 'ਚ ਵੀ ਡਿਊਟੀਆਂ ਦੇਣੀਆਂ ਪੈਣਗੀਆਂ। ਅਸੀਂ ਦੇਖਦੇ ਹਾਂ ਬਾਬਾ ਜੀ, ਸਵੇਰੇ ਸ਼ਾਮ ਪਿੰਡ ਦੇ 10-10 ਵੋਟਾਂ ਨੇ ਘੱਟੋ ਘੱਟ 3000 ਪਿੰਡ 'ਚ, ਤੇ ਸਵੇਰੇ ਵੀ 10 ਬੰਦੇ ਗੁਰਦੁਆਰੇ ਦੇ ਹੁੰਦੇ ਨੇ ਤੇ ਸ਼ਾਮ ਨੂੰ ਵੀ ਗੁਰਦੁਆਰੇ ਦੇ 10 ਬੰਦੇ ਹੁੰਦੇ ਨੇ। ਬਾਬਾ ਜੀ, ਇਹ ਡਿਊਟੀਆਂ ਵੀ ਸਾਨੂੰ ਨਿਭਾਉਣੀਆਂ ਪੈਣਗੀਆਂ, ਗੁਰਦੁਆਰਿਆਂ ਦੀ ਰਾਖੀ ਵੀ ਸਾਨੂੰ ਕਰਨੀ ਪਊਗੀ। ਤੇ ਆਪਣੇ ਹੱਕਾਂ ਪਿੱਛੇ ਸੁਚੇਤ ਹੋ ਬਾਬਾ ਜੀ, ਬਾਣੀ ਨਾਲ ਜੁੜੋ। ਜੇ ਅਸੀਂ ਅੱਜ ਜੇਲ੍ਹਾਂ ਕੱਟ ਕੇ ਤੁਹਾਡੇ ਸਾਹਮਣੇ ਖੜੇ ਆ ਨਾ, ਤਾਂ ਸਰਕਾਰ ਦੀ ਐਡੀ ਐਡੀ ਤਸ਼ੱਦਦ ਸਹਿ ਕੇ ਤੁਹਾਡੇ ਸਾਹਮਣੇ ਖੜੇ ਆ, ਔਰ ਫੇਰ ਵੀ ਆਪਣੇ ਹੱਕਾਂ ਲਈ ਲੜਦੇ ਆ, ਤਾਂ ਇਹ ਸਾਰੀ ਤਾਕਤ ਨਿਤਨੇਮ ਦੀ ਆ ਬਾਬਾ ਜੀ, ਸਿਮਰਨ ਦੀ ਤਾਕਤ ਆ, ਬਾਣੀ ਦੀ ਤਾਕਤ ਆ। ਬਾਣੀ ਨਾਲ ਜ਼ਰੂਰ ਜੁੜਿਓ ਬਾਬਾ ਜੀ। ਇੱਕ ਚੌਪਈ ਸਾਹਿਬ ਦਾ ਪਾਠ 5 ਮਿੰਟ ਦਾ ਹੁੰਦਾ, ਉਹ ਤੁਹਾਨੂੰ ਇੰਨੀ ਕੁ ਸ਼ਕਤੀ ਦੇਊਗਾ ਵੀ ਜੇ ਜ਼ਿੰਦਗੀ ਦੇ ਅੰਦਰ ਕਦੇ ਉਤਾਰ ਚੜ੍ਹਾਅ ਵੀ ਆ ਗਿਆ ਨਾ, ਤੁਹਾਨੂੰ ਕਦੇ ਡੋਲਣ ਨਹੀਂ ਦੇਊਗਾ। ਨਿਰੋਲ ਅਰਦਾਸ ਹੈ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ। ਤੇ ਬਾਣੀ ਨਾਲ ਜੁੜੋ, ਮਿਹਨਤ ਕਰੋ ਬਾਬਾ ਜੀ, ਜਿਹੜੇ ਵੀ ਕੰਮ 'ਚ ਮਿਹਨਤ ਕਰੋਗੇ ਨਾ ਸੱਚੇ ਦਿਲ ਨਾਲ, ਉਸ ਪ੍ਰਮਾਤਮਾ ਨੇ ਫਲ ਦੇਣਾ, ਤੁਹਾਨੂੰ ਤਰੱਕੀ ਦੇਣੀ ਹੀ ਦੇਣੀ ਹੈ।